ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਜੋਗੋਵਾਲ ਬੇਦੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਗੁਰਮੀਤ ਵੀਰ ਕੋਲ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਅੱਜ ਤੁਹਾਨੂੰ ਚੰਗੀਆਂ ਟੋਪ ਦੀਆਂ ਤਿੰਨ ਝੋਟੀਆਂ ਦਿਖਾਉਣੀਆਂ। ਬਾਕੀ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਸਭ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ। ਹੋਰ ਵੀਰੇ, ਕਿੱਦਾਂ ਕੰਮਕਾਰ, ਵਧੀਆ ਚੱਲ?
ਬਹੁਤ ਵਧੀਆ ਜੀ, ਬਹੁਤ ਵਾਹਿਗੁਰੂ ਦੀ
ਚਲੋ, ਮਹਾਰਾਜ ਦੀ ਕਿਰਪਾ ਹੀ ਚਾਹੀਦੀ ਵੀਰੇ। ਬਾਕੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਗੁਰਮੀਤ ਸਿੰਘ, ਪਿੰਡ ਜੋਗੋਵਾਲ ਬੇਦੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਠੀਕ ਆ ਵੀਰੇ, ਠੀਕ ਆ ਜੀ।
ਫੋਨ ਨੰਬਰ 8196099464।
ਠੀਕ ਆ ਵੀਰੇ, ਠੀਕ ਆ ਜੀ। ਅੱਜ ਫਿਰ ਕਿੰਨੀਆਂ ਝੋਟੀਆਂ ਆ ਗਈਆਂ ਆਪਣੇ ਕੋਲ?
ਤਿੰਨ ਹੀ ਨਗ ਨੇ। ਅੱਛਾ। ਦੋ ਪਹਿਲਾਂ ਵਿਕ ਗਈਆਂ, ਉਦਾਂ ਪੰਜ ਸੀ।
ਠੀਕ ਹੈ, ਠੀਕ।
ਲੇਟ ਹੋ ਗਏ।
ਠੀਕ ਆ ਜੀ।
ਹੁਣ ਤਿੰਨ ਹੀ ਨਗ ਜੇ।
ਚੰਗੀਆਂ ਟੋਪ ਦੀਆਂ ਤੇ ਰੇਟ?
ਰੇਟ ਵੀ ਜਾਇਜ਼ ਹੋਏਗਾ ਤੇ ਪੀਸ ਜਿਹੜਾ ਇੱਕ ਤੋਂ ਇੱਕ ਹੋਏਗਾ।
ਠੀਕ ਆ ਵੀਰੇ, ਠੀਕ। ਕਰੀਏ ਫਿਰ ਸ਼ੁਰੂ?
ਬਿਲਕੁਲ ਜੀ, ਬਿਲਕੁਲ।
ਅੱਜ ਤੋਂ ਕਰੀਏ ਨਾ ਜੀ ਵੱਡੀ ਝੋਟੀ ਤੋਂ। ਚੰਗੀ ਟੋਪ ਦੀ ਵੱਡੀ ਝੋਟੀ ਆ।
ਭਾਜੀ।
ਠੀਕ ਆ ਵੀਰੇ, ਠੀਕ ਆ ਜੀ।
ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਠੀਕ ਆ ਜੀ।
10 ਤੋਂ 11 ਕਿਲੋ, 10 ਪਲੱਸ ਆ ਵੀਰ ਜੀ।
ਠੀਕ ਆ ਜੀ, ਠੀਕ ਆ। 10 ਪਲੱਸ ਆ ਨਾ ਦੁੱਧ। ਠੀਕ ਆ ਜੀ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬੜੀ। ਹਾਂਜੀ ਵੀਰ ਜੀ, ਕੋਕੇ ਹੀ ਜੜੇ ਆ ਨਾ ਜੀ?
ਕੋਕੇ ਜੜੇ, ਵੇਖੋ ਵੀਰ ਜੀ।
ਸਹੀ ਗੱਲ ਹੈ ਜੀ। ਫੇਸ ਕੁਆਲਿਟੀ ਬਹੁਤ ਵਧੀਆ, ਬਾਕੀ ਕਾਲੀ ਸ਼ਾਹ ਜਾਮਨੂ ਵਰਗੀ ਆ। ਲੈ ਵੀਰ ਜੀ।
ਵੇਖੋ ਵੀਰ ਜੀ।
ਸਹੀ ਗੱਲ ਹੈ ਵੀਰੇ, ਥੱਲਿਓਂ ਚੰਗਾ ਫਿਰ ਟੱਪ ਡੁੰਦੀ ਹੋਣੀ। ਬਾਕੀ ਹਲੇ ਟਾਈਮ ਟੂਮ ਵੀ ਕੁਛ ਨਹੀਂ ਹੋਇਆ ਨਾ ਜੀ।
ਬਿਲਕੁਲ ਵੀਰ ਜੀ।
ਕਾਲੀ ਸ਼ਾਹ ਵਾ, ਜਾਮਨੂ ਵਰਗੀ ਝੋਟੀ। ਥਣ ਥੁਣ ਕੱਢਦੀ ਫਿਰ ਵੀਰ ਜੀ ਚੰਗਾ?
ਮੈਂ ਕਿਹਾ ਭਾਜੀ ਵੇਖਿਓ, ਇਹਦੀ ਚੁਆ ਉਂਗਲ ਉਂਗਲ ਜਿੰਨੀ ਮੋਟੀ ਹੈ।
ਠੀਕ ਆ ਜੀ, ਠੀਕ ਆ। ਬਾਕੀ ਫੁੱਲ ਕੱਦ ਵਜਨ ਵਾਲੀ ਆ, ਹਨਾ ਜੀ?
ਵਜਨ ਵੀਰ ਜੀ, ਵੱਡੀ ਝੋਟੀ ਇੰਨੇ ਦੀ, ਬਾਕੀ ਰੇਟ ਵੇਖਿਓ ਬਿਲਕੁਲ ਜਾਇਜ਼।
ਠੀਕ ਹੈ ਵੀਰ ਜੀ, ਕਿੰਨਾ ਫਿਰ ਵੀਰੇ ਰੇਟ ਇਹਦਾ?
ਰੇਟ ਵੀਰ ਜੀ, ਆਪਾਂ ਇਹ ਲੱਖ ਦੀ ਵੀ ਝੋਟੀ ਵਿਕ ਜਾਣੀ ਆ।
ਹਾਂਜੀ।
ਤੇ ਆਪਾਂ ਨਾ ਲੱਖ ਮੰਗਣਾ, ਨਾ 95 ਮੰਗਣਾ।
ਬਿਲਕੁਲ, ਜਿਹੜੀ ਉੱਡਦੀ ਜਾਏ।
90 ਚ ਵੀ 2000 ਛੋਟ। ਅੱਛਾ। ਮੌਕੇ ਤੇ ਵੀਰ ਜਿਹੜਾ ਆਏਗਾ, ਉਹਦਾ ਫਿਰ ਮਾਣ ਤਾਣ ਹੋਏਗਾ।
ਠੀਕ ਆ ਵੀਰੇ, ਠੀਕ ਆ ਜੀ।
ਦੋ ਟਾਈਮ ਚੁਆ ਕੇ ਤਸੱਲੀ ਕਰਕੇ ਵੀਰ ਜੀ ਲਓ।
ਠੀਕ ਹੈ ਵੀਰੇ, ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਹਨਾ ਜੀ, ਕਿਉਂਕਿ ਤੁਸੀਂ ਪੈਸੇ ਦੇਣੇ ਆ।
ਜੇ 10 ਕਿਲੋ ਤੋਂ ਪਾਈਆ ਮਰੇਗਾ ਨਾ, ਹਾਂਜੀ, ਤੇ ਆਪਾਂ ਕਿਰਾਇਆ ਨਾਲ ਅਗਲੇ ਨੂੰ ਦੇ ਕੇ
ਲਓ ਜੀ, ਠੀਕ ਹੈ ਵੀਰੇ, ਠੀਕ ਹੈ ਜੀ। ਚਲੋ ਠੀਕ ਹੈ ਵੀਰੇ। ਬਾਕੀ ਕੋਈ ਭੈਣ ਭਰਾ ਹੈ, ਮਾਣ ਤਾਣ ਕਰ ਦਿਓ ਜੀ।
ਮਾਣ ਤਾਣ ਹੋਏਗਾ ਵੀਰ, ਮਾਣ ਤਾਣ।
ਠੀਕ ਹੈ ਵੀਰੇ, ਠੀਕ ਹੈ ਜੀ। ਅਗਾੜੀ ਆ ਗਈ ਝੋਟੀ ਚੰਗੀ ਟੌਪ ਦੀ।
ਅੱਗੇ ਭਾਜੀ ਤੋਹਫਾ ਹੀ ਆ ਗਿਆ ਜੀ।
ਅੱਛਾ ਜੀ। ਫੁੱਲ ਕੱਦ ਵਜਨ ਵਾਲੀ ਆ, ਸਿੰਗਲ ਹੱਡੀ ਦੀ ਝੋਟੀ ਹੈ ਨਾ ਜੀ।
ਸਿੰਗ ਦੀ ਚੰਗੀ।
ਸਿੰਗ ਸੁੰਗ ਪੂਰਾ ਟੌਪ ਕੁਆਲਿਟੀ ਦਾ। ਇਹਦੇ ਕੋਲ ਵੀਰੇ ਦੁੱਧ ਫਿਰ ਕਿੰਨਾ?
ਦੁੱਧ ਵੀਰ ਜੀ ਇਹਦੇ ਕੋਲ 12 ਕਿਲੋ ਜੀ।
ਅੱਛਾ, 12 ਕਿਲੋ ਦੁੱਧ ਆ ਇਹਦੇ ਕੋਲ।
12 ਕਿਲੋ ਮੌਕੇ ਤੇ ਹਾਜ਼ਰ ਹੈ।
ਠੀਕ ਹੈ ਵੀਰੇ, ਠੀਕ ਹੈ ਜੀ। ਬਾਕੀ ਵੀਰ ਜੀ, ਹਲੇ ਟਾਈਮ ਟੂਮ ਕੁਛ ਨਹੀਂ ਹੋਇਆ, 12-1 ਦਾ ਟਾਈਮ ਆ, ਵੀਡੀਓ ਡੇ ਬਣਾਉਣਾ ਨਾ ਜੀ।
ਹਾਂਜੀ ਵੀਰ ਜੀ।
ਬਾਕੀ ਸ਼ਾਮਾਂ ਨੂੰ ਤੇ ਐ ਚੰਗੀਆਂ ਫਸ ਜਾਂਦੀਆਂ ਹੋਣੀਆਂ ਥੱਲਿਓਂ।
ਵੀਰ ਜੀ, 12 ਕਿਲੋ ਦੁੱਧ।
ਹਾਂਜੀ।
ਮਾੜੀ ਜਿਹੀ ਪਿੰਡੇ ਦੀ ਰੁੱਖੀ ਆ।
ਵੀਰ ਜੀ, ਚਲੋ ਦੁੱਧ ਵਾਲੀ ਮੈਂਹ ਦੀ ਨਿਸ਼ਾਨੀ ਆ ਨਾ।
ਹਾਂ, ਇਹ ਖੁਰਨੀ ਖੁਰਨੀ ਆ ਵੀਰ।
ਬਿਲਕੁਲ ਵੀਰੇ, ਦੁੱਧ ਚੰਗਾ।
12 ਕਿਲੋ ਠੰਡਾ ਕਰਕੇ ਕੋਈ ਕੰਡਾ ਆਪਣੇ ਘਰੋਂ ਲਿਆਏ ਵੀਰ।
ਠੀਕ ਆ ਵੀਰੇ, ਠੀਕ ਆ ਜੀ।
ਬਿਲਕੁਲ ਜਾਇਜ਼।
ਕਿੰਨਾ ਵੀਰੇ?
85,000 ਮੁੱਲ ਆ। ਅੱਛਾ। ਆਏ ਵੀਰ ਦਾ ਮਾਣ ਤਾਣ ਫੁੱਲ ਹੋਏਗਾ।
ਫੁੱਲ।
ਫੁੱਲ ਮਾਣ ਤਾਣ ਹੋਏਗਾ ਵੀਰ, 12 ਕਿਲੋ ਵਾਲੀ ਕਿਸੇ ਨੇ ਦੇਣੀ ਨਹੀਂ ਹੈਗੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
85,000 ਚ ਫੁੱਲ
ਫੁੱਲ ਵੱਡੀ, ਬੇਲ ਬੂਲ ਬੜੀ ਲੰਮੀ ਆ।
ਹਾਂਜੀ, ਹਾਂਜੀ। ਅੱਗੇ ਆ ਅੱਗੇ ਆ ਗਿਆ ਨਿਗਮਾ, ਵੇਖੋ।
ਇਹ ਰੇਲ ਦਾ ਡੱਬਾ ਹੀ ਆ ਇੱਕ ਹਿਸਾਬ ਦਾ। ਠੀਕ ਆ ਜੀ, ਨਗੀਨਾ ਆ ਗਿਆ ਅੱਗੇ।
ਨਗੀਨਾ ਆ ਗਿਆ ਜੀ, ਵੇਖੋ।
ਇਹ ਵੀਰ ਜੀ ਝੋਟੀ ਚੰਗੀ ਟੋਪ ਦੀ।
ਵੇਖੋ ਸਿੰਗ ਦੀ ਕੁਆਲਿਟੀ।
ਇਹ ਵੀਰੇ ਸੂਈ ਆ?
ਸੂਈ ਆ, ਸੂਈ, ਸੂਈ ਵੀਰ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਇਹਦੇ ਕੋਲ ਵੀਰੇ ਦੁੱਧ?
ਦੁੱਧ ਵੀਰ ਜੀ ਇਹਦੇ ਕੋਲ 9 ਤੋਂ 10 ਕਿਲੋ, 9 ਕਿਲੋ ਮੰਨ ਕੇ ਚੱਲੋ ਵੀਰ।
ਠੀਕ ਹੈ ਵੀਰੇ, ਠੀਕ ਹੈ ਜੀ। ਇਹਨੂੰ ਵੀਰ ਜੀ ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹ?
ਇਹਨੂੰ ਵੀਰ ਸੂਈ ਨੂੰ 1.5 ਮਹੀਨਾ ਹੋ ਗਿਆ ਜੀ।
ਠੀਕ ਹੈ ਵੀਰੇ।
1.5 ਮਹੀਨੇ ਦਾ ਬੱਚਾ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। 1.5 ਮਹੀਨੇ ਦਾ ਬੱਚਾ ਹਨਾ ਜੀ?
ਮਹੀਨੇ ਦਾ ਬੱਚਾ ਜੀ, ਹਾਂਜੀ।
ਠੀਕ ਹੈ, ਬਾਕੀ ਝੋਟੀ ਫੁੱਲ ਵੱਡੀ ਆ, ਸਿੰਗਲ ਹੱਡੀ ਦੀ।
ਵੇਖੋ ਜੀ ਵੀਰ, ਮੇਰੇ ਕੱਦ ਜਿੰਨੀ ਆ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਸਾਂਭੀ ਸੁੰਭੀ
ਮੋਢੇ ਮੋਢੇ ਹੁੰਦੀ ਆ ਵੀਰ, ਫੁੱਲ ਵੱਡੀ ਝੋਟੀ।
ਇਹ ਵੀਰ ਜੀ ਦੂਜੇ ਤੀਜੇ ਸੂਏ ਤੇ 1.5-2 ਲੱਖ ਦੀ ਮੈਂਹ ਬਣਨੀ ਆ।
ਹਾਂ, ਇਸ ਟਾਈਮ ਭਾਜੀ ਪਹਿਲਾ ਸੂਆ ਜਿਹਦਾ।
ਸਹੀ ਗੱਲ ਆ ਵੀਰੇ, ਪਲੂਣ ਕੱਟੀ ਆ ਹਲੇ, ਬਣੂਗੀ ਚੰਗੀ ਦੂਜੇ ਸੂਏ।
ਬਿਲਕੁਲ, ਬਿਲਕੁਲ।
ਬਾਕੀ ਵੀਰ ਜੀ ਉਧਰ ਦੀ ਝੋਟੀ ਆ, ਕੋਈ ਦੇਸੀ ਝੋਟੀ ਨਹੀਂ ਹੈਗੀ।
ਵੀਰ ਲਏਗਾ ਨਾ।
ਹਾਂਜੀ, ਹਾਂਜੀ।
ਤੇ ਵੀਰ ਜੀ ਕਮੇਟੀ ਪਾਉਣ ਵਾਲੀ ਗੱਲ ਆ।
ਕਮੇਟੀ, ਕਮੇਟੀ ਤੇ ਸਹੀ ਗੱਲ ਆ।
ਫੁੱਲ ਵੱਡੀ, ਰੇਟ ਬਿਲਕੁਲ ਜਾਇਜ਼।
ਰੇਟ ਬਿਲਕੁਲ ਹੀ ਛੋਟਾ ਜਿਹਾ।
ਬਿਲਕੁਲ ਛੋਟਾ ਜਿਹਾ।
ਕਿੰਨਾ ਵੀਰੇ?
ਭਾਜੀ, ਮੁੱਲ 85,000 ਆ।
ਹਾਂਜੀ।
ਦੇਣੀ 80 ਦੀ ਆ।
ਅੱਛਾ, ਦੇਣੀ 80 ਦੀ ਆ।
ਦੇਣੀ 80,000 ਦੀ ਆ।
ਠੀਕ ਆ ਜੀ। ਹਾਂਜੀ। ਬਾਕੀ ਚਲੋ ਕੋਈ ਭੈਣ ਭਰਾ ਫੋਨ ਕਰੇ।
ਵੀਰ ਜੀ, ਉਹਦਾ ਮਾਣ ਤਾਣ ਫੁੱਲ ਕਰਾਂਗੇ।
ਠੀਕ ਆ ਵੀਰੇ।
ਬੱਚਾ ਇਹਦਾ 1.5 ਮਹੀਨੇ ਦਾ ਜੀ।
ਠੀਕ ਆ ਜੀ, ਠੀਕ ਆ। ਬਾਕੀ ਥਣ ਥੁਣ ਬੜਾ ਸਪੈਸ਼ਲ ਲੱਗਾ ਨਾ।
ਇਸ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ, ਚਵਾ ਪਸਮਾ ਇੱਕ ਨੰਬਰ ਹੋਏਗਾ।
ਠੀਕ ਹੈ ਵੀਰੇ, ਠੀਕ ਹੈ ਜੀ। ਬਾਕੀ ਆ ਬੱਚੇ ਹਨਾ ਜੀ?
ਇਹ ਨਹੀਂ ਕੋਈ ਬੰਦਾ ਦੂਰੋਂ ਚੱਲ ਕੇ ਆਏਗਾ ਤੇ ਆ ਕੇ ਵੀਰ ਆਪਣੇ ਕੋਈ ਏਦਾਂ ਖਾਲੀ ਮੁੜ ਹਾਂ, ਚੋ ਕੇ ਛੱਡ ਜਾਏਗਾ, ਉਹ ਨਹੀਂ ਕੰਮ ਹੈਗਾ।
ਖਰਾਬ ਨਹੀਂ ਕੋਈ ਹੋਊਗਾ ਮਤਲਬ। ਠੀਕ ਆ ਵੀਰੇ, ਠੀਕ ਆ।
ਸਾਫ ਸੁਥਰੀਆਂ ਹੋਣਗੀਆਂ ਵੀਰ।
ਸਾਫ ਸੁਥਰੀਆਂ ਝੋਟੀਆਂ ਵੀਰ ਕੋਲ ਤਿੰਨ, ਚੰਗੀਆਂ ਟੌਪ ਦੀਆਂ, ਕੱਦ ਵਜਨ ਵਾਲੀਆਂ, ਖੁੱਲੇ ਲੇਵੇ ਦੀਆਂ ਹਨਾ ਜੀ?
ਖੁੱਲੇ ਖੁੱਲੇ ਵੀਰ ਜੀ, ਖੁੱਲੇ।
ਖੁੱਲੇ ਲੇਵੇ ਦੀਆਂ।
ਹਾਂਜੀ।
ਬਾਕੀ ਚਲੋ ਭੈਣ ਭਰਾ ਕੋਈ ਆਏ, ਮਾਣ ਤਾਣ ਕਰ ਦਿਓ।
ਮਾਣ ਤਾਣ ਵੀਰ ਫੁੱਲ ਹੋਏਗਾ।
ਠੀਕ ਹੈ ਵੀਰੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।